ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭੋਲਾ ਸਿੰਘ ਜੀ, ਹਲਕਾ ਸਾਹਨੇਵਾਲ ਤੋਂ।
ਹਾਂਜੀ ਭੋਲਾ ਸਿੰਘ ਜੀ, ਤੁਸੀਂ ਆਜ਼ਾਦ ਚੋਣ ਲੜਨ ਦੀ ਤਿਆਰੀ ਕਰ ਰਹੇ ਹੋ ਤੇ ਕੀ ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ? ਕਿਹੜੇ ਹਲਕੇ ਤੋਂ ਚੋਣ ਲੜੋਗੇ?
ਮੈਂ ਜੀ ਹਲਕਾ ਸਾਹਨੇਵਾਲ ਤੋਂ ਚੋਣ ਲੜ ਰਿਹਾ, ਆਜ਼ਾਦ 2027 ਦੀ ਤਿਆਰੀ ਕਰ ਰਹੇ ਹਾਂ। ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ, ਮਾਤਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਸਾਡਾ ਹਲਕਾ ਵਾ, ਹਲਕਾ ਸਾਹਨੇਵਾਲ, ਉਹਦੇ ਵਿੱਚੋਂ ਮੈਂ ਆਜ਼ਾਦ ਚੋਣ ਲੜਨ ਲਈ ਤਿਆਰੀ ਕਰ ਰਿਹਾ ਔਰ ਇੱਕ ਮੌਕਾ ਆਜ਼ਾਦ ਉਮੀਦਵਾਰ ਨੂੰ ਜ਼ਰੂਰ ਦਿੱਤਾ ਜਾਵੇ। ਮੇਰੀ ਇਹੀ ਬੇਨਤੀ ਆ ਸਾਡੇ ਵੋਟਰਾਂ ਸਪੋਰਟਰਾਂ, ਮਾਤਾਵਾਂ ਭੈਣਾਂ ਨੂੰ।
ਜਿਵੇਂ ਕਿ ਲੋਕਾਂ ਨੇ ਅਗਰ ਤੁਹਾਨੂੰ ਚੁਣ ਕੇ ਪਾਰਟੀ 'ਚ ਭੇਜਤਾ ਤਾਂ ਤੁਸੀਂ ਕਿਹੜੀਆਂ ਡਿਮਾਂਡਾਂ ਪਹਿਲਾਂ ਪੂਰੀਆਂ ਕਰਨਗੇ ਤੇ?
ਦੇਖੋ, ਸਾਡੇ ਸਭ ਤੋਂ ਜ਼ਿਆਦਾ ਜਿਹੜੇ ਤਿੰਨ ਚਾਰ ਮੁੱਦੇ ਜ਼ਿਆਦਾ ਚੱਲ ਰਹੇ ਆ ਇਸ ਟਾਈਮ। ਪਹਿਲਾ ਮੁੱਦਾ ਨਸ਼ਿਆਂ ਦਾ ਚੱਲ ਰਿਹਾ ਵਾ, ਜੋ ਕਿ ਭਗਵੰਤ ਮਾਨ ਸਰਕਾਰ ਕਹਿ ਰਹੀ ਆ ਅਸੀਂ ਬੰਦ ਕੀਤਾ, ਪਰ ਹਜੇ ਤੱਕ ਹੋਇਆ ਨਹੀਂ ਹੈਗਾ। ਉਹ ਉਹਨਾਂ ਲੋਕਾਂ ਦੇ ਘਰ ਢਾਹ ਰਹੇ ਆ ਜਿਹੜੇ ਲੋਕ ਛੋਟੇ ਮਗਰਮੱਛ ਆ, ਵੱਡਿਆਂ ਤੱਕ ਤਾਂ ਪਹੁੰਚ ਹੀ ਨਹੀਂ ਕਰਦੇ ਉਹ। ਔਰ ਜਿਹੜਾ ਦੂਜਾ ਮੁੱਦਾ, ਉਹ ਜਿਹੜੀਆਂ ਸਾਡੇ ਮੇਨ ਜਿਹੜੇ ਰੋਡ ਆ, ਜੀਟੀ ਰੋਡ ਆ, ਉਹਨਾਂ ਨੂੰ ਲਿੰਕ ਰੋਡ ਲੱਗਦੇ ਆ ਨਾ ਪਿੰਡਾਂ ਦੀਆਂ ਸੜਕਾਂ ਦਾ, ਬੇਟ ਏਰੀਆ ਪੈਂਦਾ ਸਾਡਾ ਇਹ। ਉਹ ਬੇਟ ਏਰੀਏ ਦੀਆਂ ਸੜਕਾਂ ਹਜੇ ਤੱਕ ਕਿਸੇ ਵੀ ਸਰਕਾਰ ਨੇ ਪਿਛਲੇ 10-15 ਸਾਲਾਂ ਤੋਂ ਬਣਾਈਆਂ ਨਹੀਂ ਹੈਗੀਆਂ। ਅਸੀਂ ਇਹ ਮੁੱਦੇ ਲੈ ਕੇ ਆਪਣੇ ਚੁਣਾਵ 'ਚ ਉਤਰਾਂਗੇ। ਉਹ ਜਿਹੜਾ ਤੀਜਾ ਮੁੱਦਾ ਸਾਡਾ ਉਹ ਹੈਗਾ ਪਿੰਡਾਂ ਦੀਆਂ ਜਿਹੜੀਆਂ ਡਿਸਪੈਂਸਰੀਆਂ, ਉਹਨਾਂ ਦੇ ਵਿੱਚ ਡਾਕਟਰ ਵਧੀਆ ਔਰ ਵਧੀਆ ਇਲਾਜ ਵਾਸਤੇ ਜਿਹੜੀ ਸਾਡੀ ਮੁਹਿੰਮ ਆ ਉਹ ਚਲਾਈ ਜਾਊਗੀ। ਔਰ ਚੌਥਾ ਮੁੱਦਾ ਚੱਲ ਰਿਹਾ ਜੀ ਇਸ ਟਾਈਮ, ਸਾਡੀਆਂ ਜਿਹੜੀਆਂ ਭੈਣਾਂ ਵਾ, ਉਹਨਾਂ ਨੇ ਜੇ ਕੋਈ ਡਿਗਰੀ ਲੈਣੀ ਹੁੰਦੀ ਆ, ਉਹਨਾਂ ਨੂੰ ਵੱਡੇ ਸ਼ਹਿਰਾਂ 'ਚ ਜਾਂ ਦੂਰ ਕਿਤੇ ਜਾਣਾ ਪੈਂਦਾ, ਭਾਰਤ ਨਗਰ ਚੌਂਕ, ਹੋਰ ਕਿਤੇ। ਉਹ ਕਾਲਜ ਦੀ ਅਸੀਂ ਮੰਗ ਕਰਾਂਗੇ ਕਿ ਸਾਡੇ ਹਲਕੇ ਦੇ ਵਿੱਚ ਕਾਲਜ ਇੱਕ ਦੋ ਬਣਾਏ ਜਾਣ। ਸਰਕਾਰ ਤੋਂ ਇਹੀ ਮੰਗ ਕਰਾਂਗੇ ਅਸੀਂ।
ਜਿਵੇਂ ਕਿ ਕਈ ਵੇਲੇ ਹੁੰਦਾ ਕਿ ਤੇ ਚੁਣ ਕੇ ਤਾਂ ਤੁਸੀਂ ਕਿਹੜੀ ਪਾਰਟੀ ਨਾਲ ਗੱਠਜੋੜ ਕਰੋਗੇ, ਕੀ ਪਿੰਡ ਆਪਣੇ ਮੁੱਦੇ ਨੂੰ?
ਦੇਖੋ, ਜੇ ਸਾਨੂੰ ਸਾਧ ਸੰਗਤ ਇਹ ਮੌਕਾ ਦਿੰਦੀ ਆ ਕਿ ਇਲੈਕਸ਼ਨ ਅਸੀਂ ਜਿੱਤ ਰਹੇ ਹਾਂ, ਤਾਂ ਜਿਹੜੀ ਮੌਕੇ ਦੀ ਸਰਕਾਰ ਹੋਊਗੀ ਉਹਦੇ ਨਾਲ ਗਠਬੰਧਨ ਕਰਕੇ ਸਾਡੇ ਹਲਕੇ ਨੂੰ ਬਿਹਤਰੀ ਅਤੇ ਸਾਫ਼ ਸੁਥਰਾ ਬਣਾਉਣ ਦੀ ਯੋਜਨਾ ਕਰਾਂਗੇ ਔਰ ਉਹਨਾਂ ਦਾ ਸਪੋਰਟ ਲਵਾਂਗੇ ਕਿ ਹਾਂ, ਸਾਡੇ ਹਲਕੇ ਨੂੰ ਜਿਹੜੀ ਚੀਜ਼ ਦੀ, ਜਿਹੜੇ ਸਾਡੇ ਹਲਕੇ ਦੀਆਂ ਗ੍ਰਾਂਟਾਂ ਆਉਂਦੀਆਂ, ਉਹ ਸਾਨੂੰ ਦਿੱਤੀਆਂ ਜਾਣ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮੇਰੀ ਇਹੀ ਅਪੀਲ ਆ ਵੋਟਰਾਂ ਸਪੋਰਟਰਾਂ ਨੂੰ ਕਿ ਇੱਕ ਮੌਕਾ ਆਜ਼ਾਦ ਉਮੀਦਵਾਰ ਨੂੰ ਜ਼ਰੂਰ ਦਿੱਤਾ ਜਾਵੇ।